ਵਿਸ਼ੇਸ਼ ਗੁਰਮਤਿ ਸਮਾਗਮ ਮਿਤੀ 25 ਸਤੰਬਰ 2024, ਦਿਨ ਬੁੱਧਵਾਰ, ਸ਼ਾਮ 6 ਵਜੇ ਤੋਂ ਰਾਤ 9 ਵਜੇ ਤੱਕ, ਸਥਾਨ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਪਿੰਡ ਗਰਚਾ ਵਿਖੇ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਵਿਸ਼ੇਸ਼ ਸਹਿਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀ। ਆਪ ਜੀ ਨੂੰ ਇਸ ਪਹੁੰਚਣ ਦੀ ਬੇਨਤੀ ਕੀਤੀ ਗਈ ਹੈ। ਸਰਦਾਰ ਮਲਕੀਅਤ ਸਿੰਘ ਗਿੱਲ ਯਾਦਗਾਰੀ ਚੌਥਾ ਸਬੇ ਇਸ਼ਕ ਖੂਨਦਾਨ ਕੈਂਪ ਕਿਤਣਾ ਵਿਖੇ ਮਿਤੀ 15 ਸਤੰਬਰ 2024 ਨੂੰ ਐਤਵਾਰ ਲਗਾਇਆ ਜਾ ਰਿਹਾ ਹੈ। ਸਥਾਨ ਸ਼ਿਵ ਮੰਦਰ, ਪਿੰਡ ਕਿਤਣਾ, ਤਹਿਸੀਲ ਗੜ੍ਹਸ਼ੰਕਰ, ਹੁਸ਼ਿਆਰਪੁਰ। ਇਹ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਔਰ ਇਸ ਮੌਕੇ ਤੇ ਜ਼ਰੂਰ ਪਹੁੰਚੋ। ਤਹਿਸੀਲ ਗੜ੍ਹਸ਼ੰਕਰ। ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਮਿਲੀ ਹੈ ਪੰਜ ਸ਼ਰਤਾਂ ਤੇ ਜ਼ਮਾਨਤ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੋਣਵੀਆਂ ਖਬਰਾਂ। ਕਿਰਪਾ ਕਰਕੇ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਤਿੰਨ ਟਾਈਮ ਹੋਏਗਾ ਬੁਲੇਟਿਨ ਜਾਰੀ। ਚੈਨਲ ਸਬਸਕ੍ਰਾਈਬ ਕਰੋ। ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹਟਾਇਆ ਗਿਆ ਬੁੱਤ। ਇਹ ਬੁੱਤ ਜੋ ਸੀਗਾ ਮੋਹਾਲੀ ਬੱਸ ਅੱਡੇ ਤੋਂ ਹਟਾਇਆ ਗਿਆ ਔਰ 2009 ਵਿੱਚ ਇਸ ਦਾ ਜੋ ਸੀ ਨੀਂਹ ਪੱਥਰ ਰੱਖਿਆ ਗਿਆ ਸੀ। ਇਸ ਬੁੱਤ ਦੇ ਹਟਾਉਣ ਦੇ ਨਾਲ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਚੰਡੀਗੜ੍ਹ ਧਮਾਕੇ ਵਿੱਚ ਮੁੱਖ ਮੁਲਜ਼ਮ ਰੋਹਿਨ ਮਸੀਹ ਕੀਤਾ ਗਿਆ ਗ੍ਰਿਫਤਾਰ, ਦੂਜੇ ਦੀ ਹੋ ਰਹੀ ਹੈ ਭਾਲ। ਇਹ ਜੋ ਪੰਜਾਬ ਪੁਲਿਸ ਤੇ ਕੇਂਦਰੀ ਏਜੰਸੀਆਂ ਨੇ ਕੀਤੀ ਸੀ ਸਾਂਝੀ ਕਾਰਵਾਈ। ਜਿਹੜਾ ਮੁਲਜ਼ਮ ਸੀਗਾ, ਉਸ ਦੇ ਕੋਲੋਂ ਇੱਕ ਪਿਸਤੌਲ ਵੀ ਜਿਹੜਾ ਉਹ ਬਰਾਮਦ ਕੀਤਾ ਗਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੋਣਵੀਆਂ ਖਬਰਾਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸਬਸਕ੍ਰਾਈਬ ਜ਼ਰੂਰ ਕਰੋ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਦੇ ਕਿਰਾਏ ਵੀ ਜਿਹੜੇ ਆ ਉਹ ਵਧਾਏ ਗਏ। ਇਸ ਦੇ ਸਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੈਟਰੋਲ ਤੇ ਡੀਜ਼ਲ ਦੀਆਂ ਵਧੀਆਂ ਕੀਮਤਾਂ ਤੇ ਮੋਗਾ ਵਿੱਚ ਪ੍ਰਦਰਸ਼ਨ ਕੀਤਾ ਔਰ ਜੋ ਇਹ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧੀਆਂ ਹਨ, ਇਸ ਦੇ ਵਧਣ ਦੇ ਨਾਲ ਫਲ, ਸਬਜ਼ੀਆਂ ਤੇ ਹੋਰ ਚੀਜ਼ਾਂ ਦੀਆਂ ਜੋ ਕੀਮਤਾਂ ਨੇ ਉਹ ਵੀ ਵੱਧ ਗਈਆਂ ਹਨ।